ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੋਸਤੋ ਬਹੁਤ ਲੋਕਾਂ ਨੂੰ ਖੁਸ਼ੀ ਹੋਈ ਤੇ ਬਹੁਤ ਲੋਕਾਂ ਨੂੰ ਨਮੋਸ਼ੀ ਹੋਈ, ਕਿਉਂਕਿ ਜਸਨਪ੍ਰੀਤ ਸਿੰਘ ਜਿਹੜਾ ਨਸ਼ੇ ਦੇ ਦੋਸ਼ਾਂ ਦੇ ਵਿੱਚ ਟਰੱਕ ਚਲਾਉਣ ਦੇ ਲਈ ਉਹਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ 21 ਅਕਤੂਬਰ ਨੂੰ, ਉਹ ਨਸ਼ੇ ਦੇ ਦੋਸ਼ਾਂ ਦੇ ਵਿੱਚੋਂ ਬਰੀ ਪਾਇਆ ਗਿਆ। ਪੂਰੀ ਰਿਪੋਰਟ ਕੀ ਆ, ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਨੂੰ ਪਤਾ ਹੈ 21 ਅਕਤੂਬਰ ਨੂੰ ਜਸਨਪ੍ਰੀਤ ਸਿੰਘ ਤੋਂ ਇੱਕ ਐਕਸੀਡੈਂਟ ਹੋ ਜਾਂਦਾ, ਜਿਹਦੇ 'ਚ ਤਿੰਨ ਵਿਅਕਤੀਆਂ ਦੀ ਮੌਤ ਹੋ ਜਾਂਦੀ ਆ ਔਰ ਉਹਦੇ ਤੇ ਅਮਰੀਕਾ ਦੀ ਜਿਹੜੀ ਪੁਲਿਸ ਹੈ ਉਹ ਇੱਕੇ ਲਖਤ ਨਸ਼ੇ ਦੇ ਵਿੱਚ ਟਰੱਕ ਚਲਾਉਣ ਦਾ ਦੋਸ਼ ਲਾਉਂਦੇ ਆ ਤੇ ਨਾਲ ਦੀ ਨਾਲ ਉਹਦੇ ਤੇ ਲਾਪਰਵਾਹੀ ਦਾ ਵੀ, ਜਿਹੜਾ ਲਾਪਰਵਾਹੀ ਨਾਲ ਟਰੱਕ ਚਲਾਉਣ ਵਾਲਾ ਦੋਸ਼ ਹੈ। ਤੇ ਤੁਹਾਨੂੰ ਪਤਾ ਸਾਰੇ USA ਦੇ ਵਿੱਚ, ਅਮਰੀਕਾ ਦੇ ਵਿੱਚ ਹੜਕੰਪ ਮਚ ਜਾਂਦਾ, ਜਦੋਂ ਕਿ ਪਹਿਲਾਂ ਵੀ ਬਥੇਰੇ ਐਕਸੀਡੈਂਟ ਹੁੰਦੇ ਨੇ, ਪਰ ਕਿਉਂਕਿ ਪਹਿਲਾਂ ਇੱਕ ਮਾਮਲਾ ਆ ਚੁੱਕਿਆ ਸੀਗਾ, ਪੰਜਾਬ ਦੇ ਟਰੱਕ ਡਰਾਈਵਰਾਂ ਦੇ ਉੱਪਰ, ਪੰਜਾਬੀਆਂ ਦੇ ਉੱਪਰ, ਇੱਕ ਤਰ੍ਹਾਂ ਪਗੜੀ ਵਾਲਿਆਂ ਦੇ ਉੱਪਰ ਸ਼ਿਕੰਜਾ ਕੱਸ ਦਿੱਤਾ ਜਾਂਦਾ ਹੈ ਤੇ ਹੋਰਾਂ ਦੀਆਂ ਗ੍ਰਿਫਤਾਰੀਆਂ ਵੀ ਸ਼ੁਰੂ ਹੋ ਜਾਂਦੀਆਂ ਨੇ ਔਰ ਜਿਹੜੇ ਸਿੱਖ ਵਿਰੋਧੀ ਲੋਕ ਨੇ ਉਹਨਾਂ ਨੂੰ ਚਾਅ ਚੜ੍ਹ ਜਾਂਦਾ ਹੈ। ਉਹਨਾਂ ਲਈ ਤਾਂ ਇੱਕ ਤਰ੍ਹਾਂ ਦਾ ਵਿਆਹ ਵਰਗਾ ਮਾਹੌਲ ਹੋ ਜਾਂਦਾ ਹੈ ਕਿ ਇੱਕ ਅੰਮ੍ਰਿਤਧਾਰੀ ਕਹਾਉਣ ਵਾਲਾ ਨੌਜਵਾਨ ਨਸ਼ੇ ਦੇ ਦੋਸ਼ਾਂ ਦੇ ਵਿੱਚ ਗ੍ਰਿਫਤਾਰ ਹੋਇਆ ਔਰ ਪੰਜਾਬੀਆਂ ਦੇ ਉੱਪਰ ਇਸ ਗੱਲ ਦਾ ਬਹੁਤ ਵੱਡਾ ਅਸਰ ਹੋਇਆ। ਇਹ ਚੀਜ਼ ਨੂੰ ਲੈ ਕੇ ਖਾਸ ਤੌਰ ਤੇ ਇੰਡੀਆ ਦੇ ਵਿੱਚ ਜਿਹੜੇ ਸਿੱਖ ਵਿਰੋਧੀ ਅਨਸਰ ਨੇ, ਉਹਨਾਂ ਨੇ ਭੰਗੜੇ ਪਾਉਣੇ ਸ਼ੁਰੂ ਕਰ ਦਿੱਤੇ ਸੀ ਇੱਕ ਤਰ੍ਹਾਂ ਦੇ ਨਾਲ। ਉਹਨਾਂ ਦੀਆਂ ਵੀਡੀਓਜ਼, ਉਹਨਾਂ ਦੀਆਂ ਖਬਰਾਂ, ਵੱਡੇ ਚੈਨਲਾਂ ਦੇ ਉੱਪਰ ਖਬਰਾਂ, ਨਸ਼ੇ ਦੇ ਵਿੱਚ ਨੌਜਵਾਨ ਨੇ ਤਿੰਨ ਵਿਅਕਤੀਆਂ ਦੀ ਮੌਤ ਕਰਤੀ, ਇਹ ਆ, ਮਤਲਬ ਬਹੁਤ ਵੱਡੇ ਵੱਡੇ ਇੱਥੇ ਖੁਲਾਸੇ ਕੀਤੇ ਗਏ। ਪਰ ਉਹਨਾਂ ਦਾ ਪਰਿਵਾਰ ਸਾਹਮਣੇ ਆਉਂਦਾ ਹੈ ਤੇ ਉਹਨਾਂ ਦਾ ਪਰਿਵਾਰ ਆ ਕੇ ਕਹਿੰਦਾ ਕਿ ਨਹੀਂ, ਸਾਡਾ ਬੱਚਾ ਜਸਨਪ੍ਰੀਤ ਸਿੰਘ ਕੋਈ ਨਸ਼ਾ ਨਹੀਂ ਕਰਦਾ, ਉਹ ਅੰਮ੍ਰਿਤਧਾਰੀ ਨੌਜਵਾਨ ਆ, ਉਹਦੇ ਉੱਪਰ ਇਸ ਤਰ੍ਹਾਂ ਦੇ ਦੋਸ਼ ਨਾ ਲਾਏ ਜਾਣ। ਉਹਨਾਂ ਨੇ ਬਾਰ-ਬਾਰ ਕਿਹਾ ਸੀਗਾ ਕਿ ਸਾਡੇ ਬੱਚੇ ਦੇ ਉੱਪਰ ਨਸ਼ੇ ਦੇ ਜਿਹੜੇ ਇਲਜ਼ਾਮ ਨੇ ਉਹ ਨਾ ਲਾਓ। ਪਰ ਜਿਹੜੇ ਤੁਹਾਨੂੰ ਮੈਂ ਦੱਸ ਰਿਹਾ, ਜਿਹੜੇ ਸਾਡੇ ਦਿਲੋਂ ਵਿਰੋਧੀ ਹੁੰਦੇ ਨੇ, ਉਹਨਾਂ ਨੂੰ ਤਾਂ ਮਸਾਂ ਇਹੋ ਜਿਹੀ ਖਬਰ ਮਿਲਦੀ ਆ। ਪਰ ਦੋਸਤੋ, ਬਹੁਤ ਖੁਸ਼ੀ ਦੀ ਗੱਲ ਹੈ ਕਿ ਅਮਰੀਕਾ ਦੇ ਅਧਿਕਾਰੀਆਂ ਨੇ ਇਹ ਪੁਸ਼ਟੀ ਕਰ ਦਿੱਤੀ ਹੈ ਕਿ ਰਿਪੋਰਟਾਂ ਦੇ ਵਿੱਚ, ਉਹਦੇ ਬਲੱਡ ਦੇ ਵਿੱਚ ਕਿਤੇ ਵੀ ਕੋਈ ਇੱਕ ਵੀ ਤਰ੍ਹਾਂ ਦੇ ਨਸ਼ੇ ਦੀ ਰਿਪੋਰਟ ਨਹੀਂ ਆਈ, ਕੋਈ ਵੀ ਨਸ਼ਾ ਉਹਨੇ ਨਹੀਂ ਕੀਤਾ ਹੋਇਆ ਸੀਗਾ, ਉਹਨੂੰ ਨਸ਼ੇ ਦੇ ਦੋਸ਼ਾਂ ਦੇ ਵਿੱਚੋਂ ਬਰੀ ਕਰ ਦਿੱਤਾ ਗਿਆ। ਹੁਣ ਦੋਸਤੋ, ਉਹਦੇ ਤੇ ਸਿਰਫ ਲਾਪਰਵਾਹੀ ਨਾਲ ਟਰੱਕ ਚਲਾਉਣ ਦਾ ਇਲਜ਼ਾਮ ਰਹਿ ਗਿਆ। ਬਾਕੀ ਸਭ ਤੋਂ ਵੱਡਾ, ਕਿਉਂਕਿ ਜੇ ਕਿਤੇ ਨਸ਼ੇ ਵਾਲੀ ਗੱਲ ਸਾਬਤ ਹੁੰਦੀ ਸੀ, ਸਭ ਤੋਂ ਵੱਡੀ ਤਾਂ ਸਾਡੀ ਪੱਗ ਦੇ ਉੱਪਰ ਦਾਗ ਲੱਗਣਾ ਸੀ, ਸਾਡੇ ਸਿੱਖੀ ਬਾਣੇ ਦੇ ਉੱਪਰ ਅੰਮ੍ਰਿਤ ਛਕ ਕੇ ਫੇਰ ਨਸ਼ਾ ਕਰਕੇ ਚਲਾਉਣ ਵਾਲਾ ਜਿਹੜਾ ਉਹਦੇ ਤੇ ਦੋਸ਼ ਸੀਗਾ, ਇਹਦੇ ਨਾਲ ਸਾਡੀ ਕਮਿਊਨਿਟੀ ਦੇ ਉੱਪਰ ਬਹੁਤ ਵੱਡਾ ਅਸਰ ਪੈਣਾ ਸੀਗਾ। ਇਹਦੇ ਲਈ ਇਹ ਇਕੱਲਾ ਜਸਨਪ੍ਰੀਤ ਸਿੰਘ ਦੇ ਲਈ ਹੀ ਖੁਸ਼ੀ ਦੀ ਗੱਲ ਨਹੀਂ ਹੈ, ਉਹਨਾਂ ਦੇ ਪਰਿਵਾਰ ਲਈ ਹੀ ਖੁਸ਼ੀ ਦੀ ਗੱਲ ਨਹੀਂ ਹੈ, ਇਹ ਸਮੁੱਚੇ ਸਿੱਖ ਜਿੰਨੇ ਦੁਨੀਆ ਦੇ ਵਿੱਚ ਵੱਸਦੇ ਨੇ ਉਹਨਾਂ ਲਈ ਖੁਸ਼ੀ ਦੀ ਖਬਰ ਹੈ ਕਿ ਜਸਨਪ੍ਰੀਤ ਸਿੰਘ ਇਹਨਾਂ ਦੋਸ਼ਾਂ ਦੇ ਵਿੱਚੋਂ ਬਰੀ ਹੋ ਗਿਆ। ਹੁਣ ਦੋਸਤੋ, ਬਹੁਤ ਜਲਦੀ ਉਹ ਰਿਹਾਅ ਹੋ ਸਕਦਾ ਹੈਗਾ, ਕਿਉਂਕਿ ਇਹੋ ਜਿਹੇ ਜਿਹੜੇ ਟਰੱਕਾਂ ਦੇ ਐਕਸੀਡੈਂਟ ਹੋਣੇ ਆਪਾਂ ਨੂੰ ਪਤਾ ਉੱਥੇ ਆਮ ਗੱਲ ਹੈ। 50-50, 100-100 ਗੱਡੀਆਂ ਆਪਸ ਵਿੱਚ ਟਕਰਾਉਂਦੀਆਂ ਨੇ, ਉਹਦੇ ਵਿੱਚ ਵੀ ਕਿਸੇ ਨਾ ਕਿਸੇ ਦੀ ਤਾਂ ਗਲਤੀ ਹੁੰਦੀ ਹੋਈ ਆ। ਕੋਈ ਵੀ ਬੰਦਾ ਜਾਣ ਬੁੱਝ ਕੇ ਆਪਣੇ ਟਰਾਲੇ ਦਾ ਜਾਂ ਆਪਣਾ ਐਕਸੀਡੈਂਟ ਨਹੀਂ ਕਰੇਗਾ। ਕੋਈ ਨਹੀਂ ਚਾਹੇਗਾ ਕਿ ਮੇਰੇ ਟਰਾਲੇ ਦੇ ਨਾਲ ਕਿਸੇ ਦੀ ਮੌਤ ਹੋ ਜਾਵੇ, ਪਰ ਅਚਾਨਕ ਉਸ ਪਲ ਦੇ ਵਿੱਚ ਕੀ ਵਾਪਰਿਆ ਹੁੰਦਾ, ਇਹ ਉਹ ਹੀ ਵਿਅਕਤੀ ਜਾਣਦਾ ਹੈ, ਕਿਉਂਕਿ ਆਪਾਂ ਵੀ ਹਰ ਵਕਤ ਗੱਡੀ ਚਲਾਉਂਦੇ ਆ, ਕਈ ਵਾਰੀ ਦਿਮਾਗ ਬੰਦੇ ਦਾ ਮਾੜਾ ਮੋਟਾ ਇੱਧਰ ਉੱਧਰ ਹੋਇਆ, ਅੱਖ ਦੇ ਫੋਰੇ ਦੇ ਨਾਲ ਐਕਸੀਡੈਂਟ ਹੋ ਜਾਂਦੇ ਨੇ। ਪਰ ਕੁੱਲ ਮਿਲਾ ਕੇ ਦੋਸਤੋ, ਇਹਦੇ 'ਚ ਖੁਸ਼ੀ ਦੀ ਗੱਲ ਇਸ ਕਾਰਨ ਕਰਕੇ ਬਹੁਤ ਵੱਡੀ ਆ ਕਿਉਂਕਿ ਉਹ ਨੌਜਵਾਨ ਅੰਮ੍ਰਿਤਧਾਰੀ ਸੀਗਾ। ਅੰਮ੍ਰਿਤਧਾਰੀ ਦੇ ਉੱਪਰ ਜਦੋਂ ਨਸ਼ੇ ਦੇ ਦੋਸ਼ ਲੱਗੇ ਸੀ ਤਾਂ ਬਹੁਤ ਨਮੋਸ਼ੀ ਸਾਨੂੰ ਸਹਿਣੀ ਪਈ ਸੀ। ਅੱਜ ਉਹਨਾਂ ਲੋਕਾਂ ਲਈ ਨਮੋਸ਼ੀ ਦਾ ਦਿਨ ਹੈ ਜਿਹੜੇ ਲੋਕਾਂ ਨੇ ਜਸ਼ਨ ਮਨਾਏ ਸੀ, ਜਿਹੜਿਆਂ ਨੇ ਖੁਸ਼ੀ ਪ੍ਰਗਟ ਕੀਤੀ ਸੀ ਕਿ ਇਹੋ ਜਿਹੇ ਨੌਜਵਾਨ ਫੜੇ ਜਾਂਦੇ ਨੇ ਤਾਂ ਇਹ ਹੋ ਜਾਂਦਾ ਜੀ ਬਹੁਤ, ਮਤਲਬ ਐਡੀਆਂ ਐਡੀਆਂ ਬਾਸਾਂ ਪਾੜ ਪਾੜ ਕੇ ਟੀਵੀ ਦੇ ਉੱਪਰ ਵੱਡੀਆਂ ਵੱਡੀਆਂ ਡਿਬੇਟਾਂ ਹੋਈਆਂ, ਵੱਡੀਆਂ ਵੱਡੀਆਂ ਖਬਰਾਂ ਲੱਗੀਆਂ, ਪਰ ਹੁਣ ਕੋਈ ਨਹੀਂ ਬੋਲੇਗਾ। ਹੁਣ ਨਹੀਂ ਕੋਈ ਬੋਲੇਗਾ ਕਿ ਜਸਨਪ੍ਰੀਤ ਸਿੰਘ ਉਸ ਦੇ ਵਿੱਚੋਂ ਬਰੀ ਹੋ ਗਿਆ। ਹੁਣ ਤਾਂ ਸਾਡੇ ਵਰਗੇ ਕੁਝ ਛੋਟੇ ਚੈਨਲ ਵਾਲੇ ਨੇ ਜਿਹੜੇ, ਉਹ ਤਾਂ ਜ਼ਰੂਰ ਖਬਰ ਦੇਣਗੇ, ਪਰ ਵੱਡੇ ਚੈਨਲ ਵਾਲਾ ਜਾਂ ਵੱਡੇ ਜਿਹੜੇ ਗੌਰਵ ਵਰਗੇ ਨੇ, ਉਹ ਨਹੀਂ ਕੋਈ ਬੋਲੇਗਾ ਹੁਣ। ਹੁਣ ਸਭ ਦੀਆਂ ਜ਼ਬਾਨਾਂ ਨੂੰ ਤਾਲੇ ਲੱਗ ਜਾਣਗੇ। ਸੋ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਤਾਂ ਕਿ ਇਹ ਖਬਰ ਆਪਣੇ ਹਰ ਇੱਕ ਪੰਜਾਬੀ ਕੋਲੇ, ਹਰ ਇੱਕ ਅੰਮ੍ਰਿਤਧਾਰੀ ਸਿੱਖ ਕੋਲੇ, ਹਰ ਇੱਕ ਪਰਿਵਾਰ ਕੋਲੇ ਪਹੁੰਚ ਜਾਵੇ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।